ਹੈਰਾਨੀ ਵਾਲੀ ਗੱਲ ਹੋਈ, ਸਾਰੇ ਸੋਚ ਰਹੇ ਸੀ ਕਿ ਢੀਂਡਸਾ ਪਰਿਵਾਰ ਜਿਹੜਾ ਵਾਪਸ ਆਇਆ ਕਾਫੀ ਸਮੇਂ ਬਾਅਦ, ਉਹਨਾਂ ਨੂੰ ਟਿਕਟ ਮਿਲੇਗੀ। ਸ- ਅਹ ਜਿਹੜਾ ਢੀਂਡਸੇ ਪਰਿਵਾਰ ਦੇ ਵਿੱਚੋਂ ਜਾਂ ਵੱਡੇ ਢੀਂਡਸਾ ਸਾਹਿਬ ਜਾਂ ਛੋਟੇ ਢੀਂਡਸਾ ਸਾਹਿਬ, ਆਹ ਹੋ ਕੀ ਗਿਆ, ਝੁੰਦਾ ਸਾਹਿਬ ਨੂੰ ਟਿਕਟ ਦੇ ਦਿੱਤੀ ਹੈਗੀ। ਇਹਦੀ ਉਮੀਦ ਤੁਸੀਂ ਕਰਦੇ ਸੀਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਿਆਸੀ ਤੌਰ ਤੇ ਢੀਂਡਸਾ ਪਰਿਵਾਰ ਨੇ ਖੁਦ ਨੂੰ ਬਰਬਾਦ ਕੀਤਾ ਹੈਗਾ, ਖਾਸ ਕਰਕੇ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ। ਦੇਖੋ, ਉਹਨਾਂ ਨੇ ਖੁਦ ਦਾ ਤੇ ਸਿਆਸੀ ਕੈਰੀਅਰ ਜਿੰਨਾ ਵੀ ਅੰਬਰਾਂ ਤੇ ਜਾਣਾ ਹੀ ਆ ਗਿਆ, ਹੁਣ ਤੇ ਉਹ ਉਹਨਾਂ ਦਾ ਜਿੰਨਾ ਕਿ ਸਫ਼ਰ ਰਹਿ ਗਿਆ, ਉਹਨਾਂ ਨੇ ਆਪਣਾ ਨੁਕਸਾਨ ਤੇ ਕੀਤਾ ਹੀ ਕੀਤਾ ਸਿਆਸੀ ਤੌਰ ਤੇ, ਨਾਲ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਕਰ ਦਿੱਤਾ ਹੈਗਾ। ਦੇਖੋ, shiromani akali dal ਨੇ, ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ, ਜਿਹੜੇ ਉਹਨਾਂ ਦੇ ਹਮ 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 ਸਫ਼ਰ ਜਾਂ ਹਮ ਹਾਣੀ ਸੀ ਜਾਂ ਸਮਕਾਲੀ ਸੀ, ਉਹਨਾਂ ਨੂੰ ਬਹੁਤ, ਸੁਖਦੇਵ ਸਿੰਘ ਢੀਂਡਸਾ ਸਾਹਿਬ ਕਦੀ ਇਲੈਕਸ਼ਨ ਨਹੀਂ ਜਿੱਤਦੇ, ਫਿਰ ਰਾਜ ਸਭਾ ਭੇਜ ਦਿੰਦੇ ਸੀ। ਬਲਵਿੰਦਰ ਸਿੰਘ ਭੁੰਦੜ ਜੇ ਹਾਰ ਜਾਂਦੇ ਸੀ ਤੇ ਅਗਲੀ ਵਾਰ ਉਹਨਾਂ ਨੂੰ ਰਾਜ ਸਭਾ 'ਚ ਭੇਜ ਦਿੰਦੇ ਸੀ। ਹੁਣ ਜਿਹੜੀਆਂ ਸ਼ਰਤਾਂ ਨੂੰ ਕਹਿ ਕਹਿ ਕੇ ਤੁਸੀਂ ਛੱਡ ਕੇ ਗਏ ਸੀ, ਉਹਨਾਂ ਸ਼ਰਤਾਂ ਤੇ ਫਿਰ ਆ ਗਏ ਪ੍ਰਵਾਨ। ਤੇ ਹੁਣ ਢੀਂਡਸਾ ਪਰਿਵਾਰ ਕਹਿ ਸਕਦੇ ਕਿ ਸਿਆਸਤ ਤੌਰ ਤੇ ਉਹਨਾਂ ਨੇ ਆਪਣੇ ਆਪ ਨੂੰ ਖੁਦ ਹੀ ਬਰਬਾਦ ਕਰ ਲਿਆ, ਜਾਂ ਆਪਣੇ ਪੈਰੀਂ ਢੀਂਡਸਾ ਸਾਹਿਬ ਨੇ ਕੁਹਾੜੀ ਤੇ ਮਾਰੀ ਮਾਰੀ ਹੈ, ਨਾਲ ਕੁਹਾੜੀ ਉਹਨਾਂ ਨੇ ਪਰਮਿੰਦਰ ਸਿੰਘ ਢੀਂਡਸਾ ਦੇ ਵੀ ਮਾਰ ਦਿੱਤੀ ਹੈਗੀ। ਚਰਚਾ ਇਹ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਮੁੜ ਤੋਂ ਟਿਕਟ ਦਿੱਤੀ ਜਾਊਗੀ। ਚਰਚਾ ਇਹ ਸੀ ਕਿ ਫਰੀਦਕੋਟ ਢੀਂਡਸੇ ਕੋਟੇ ਚੋਂ ਪਰਮਜੀਤ ਕੌਰ ਗੁਲਸ਼ਨ ਨੂੰ ਟਿਕਟ ਮਿਲ ਸਕਦੀ ਹੈਗੀ, ਲੇਕਿਨ ਉਹਨਾਂ ਨੇ ਕਿ ਨਹੀਂ, ਜਿਹੜਾ ਪਾਰਟੀ ਛੱਡ ਚੁੱਕਾ ਤੁਸੀਂ ਪਿੱਛੇ ਲੈਣ ਲੱਗ ਗਏ ਹੈਗੇ। ਹੁਣ ਤੇ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਨੇ ਦੇਖਣਾ ਹੈਗਾ ਕਿ ਕੱਲ੍ਹ ਨੂੰ shiromani akali dal ਜੋ ਸਤਾਈ ਚ ਟਿਕਟਾਂ ਵੰਡਣਗੇ, ਪਰਮਿੰਦਰ ਸਿੰਘ ਢੀਂਡਸਾ ਲਹਿਰੇ ਲਹਿਰੇ ਗਾਗੇ ਤੋਂ ਲੜਨਗੇ ਜਾਂ ਸੁਨਾਮ ਤੋਂ ਲੜਨਗੇ, ਉਹ ਤਰਲਿਆਂ ਤੇ ਪਰਿਵਾਰ ਆ ਚੁੱਕਾ ਹੈਗਾ। ਮੈਨੂੰ ਲੱਗਦਾ ਕਿ ਅਕਾਲੀ ਦਲ ਦੇ ਵਿੱਚ ਜਿਹੜੀ ਸਥਿਤੀ ਇਸ ਟਾਈਮ ਸਭ ਤੋਂ ਮਾੜੀ ਹੈ, ਕਿਤੇ ਅਕਾਲੀ ਦਲ ਦੀ ਬੜੀ ਸਥਿਤੀ ਮਾੜੀ ਹੈ, ਉਸ ਉਸ ਮਾੜੀ ਸਥਿਤੀ ਦੇ ਵਿੱਚ ਜੇ ਕਿਸੇ ਅਕਾਲੀ ਦਲ ਦੇ ਟੱਬਰ ਚੋਂ ਕਿਸੇ ਦੀ ਮਾੜੀ ਸਥਿਤੀ ਹੈਗੀ ਆ, ਉਹ ਇਹਨਾਂ ਦੀ ਵੀ ਹੋ ਗਈ ਹੈ, ਢੀਂਡਸਾ ਪਰਿਵਾਰ ਦੀ ਹੋ ਗਈ। ਜਾਂ ਤੇ ਜੇ ਬਣਾਇਆ ਸੀ ਪਾਰਟੀ ਦੇ ਬਣੇ ਰੱਖਦੇ, ਜਿਹੜਾ ਨਫਾ ਨੁਕਸਾਨ ਹੁੰਦਾ। ਹੁਣ ਦੂਜਾ ਸਵਾਲ ਆ ਗਿਆ ਕਿ ਜਿਹੜੇ ਸੰਗਰੂਰ ਲੋਕ ਸਭਾ ਹਲਕੇ ਦੇ ਅਧੀਨ ਸੱਤ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਚੋਂ ਸੱਤ ਜਿਹੜੇ ਵਿਧਾਨ ਸਭਾ ਹਲਕਿਆਂ ਦੇ ਇੰਚਾਰਜ ਸੀ, ਚਾਹੇ ਉਹ ਸੰਗਰੂਰ ਸੀ, ਚਾਹੇ ਉਹ ਮਲੇਰਕੋਟਲਾ ਸੀ, ਚਾਹੇ ਉਹ ਸੁਨਾਮ ਸੀ, ਚਾਹੇ ਉਹ ਅਮਰਗੜ੍ਹ ਸੀ, ਜਿੰਨੇ ਵੀ ਸੀ, ਉਹ ਸਾਰਿਆਂ ਨੇ ਹੀ ਪਰਮਿੰਦਰ ਸਿੰਘ ਢੀਂਡਸਾ ਦੇ ਹੱਕ 'ਚ ਨਹੀਂ, ਉਹ ਕਹਿੰਦੇ ਸੀ ਇਕਬਾਲ ਸਿੰਘ ਝੁੰਦਾ ਨੂੰ ਹੀ ਟਿਕਟ ਦਿੱਤੀ ਜਾਵੇ। ਉਸ ਪਾਰਟੀ ਨੇ ਦੇਖਿਆ ਹੋਊਗਾ ਕਿ ਢੀਂਡਸਾ ਦਾ ਵਿਰੋਧ ਆ, ਜਾਂ ਜਿਹੜੇ ਸੱਤ ਹਲਕਾ ਇੰਚਾਰਜ ਜਿਨ੍ਹਾਂ ਨੇ ਆਪਣੇ ਆਪਣੇ ਹਲਕੇ 'ਚ ਜ਼ੋਰ ਲਗਾ ਕੇ ਵੋਟਾਂ ਪਵਾਉਣੀਆਂ ਨੇ, ਪੈਸੇ ਵੀ ਖਰਚ ਕਰਨੇ ਨੇ, ਵਰਕਰ ਵੀ ਇਕੱਠੇ ਕਰਨੇ ਨੇ, ਰੈਲੀਆਂ ਵੀ ਕਰਾਉਣੀਆਂ, ਨੁੱਕੜ ਮੀਟਿੰਗਾਂ ਵੀ ਕਰਵਾਉਣੀਆਂ ਹੈਗੀਆਂ ਨੇ, ਪੈਸਾ ਵੀ ਇਕੱਠਾ ਕਰਨਾ, ਸ਼ਰਾਬਾਂ ਵੀ ਪੀਣੀਆਂ, ਸਾਰੀਆਂ ਪਾਰਟੀਆਂ ਸ਼ਰਾਬਾਂ ਪਿਆਉਂਦੀਆਂ, ਦਾਰੂ ਸਿੱਕਾ ਵੀ ਚੱਲਦਾ, ਗਰੀਬਾਂ 'ਚ ਪੈਸੇ ਵੀ ਵੰਡੇ ਜਾਣਗੇ। ਜਦ ਉਹ ਹੀ ਲੋਕ ਨਹੀਂ ਚਾਹਣਗੇ ਤੇ ਜੇ ਉਹਨਾਂ ਦੇ ਲੋਕਾਂ ਦੀ ਉਮੀਦ ਤੋਂ ਬਾਹਰ ਜਾ ਕੇ ਤੁਸੀਂ ਜੇ ਉਮੀਦਵਾਰ ਦਾ ਐਲਾਨ ਕਰਦੇ ਤਾਂ ਹਾਰ ਹੁੰਦੀ ਹੈ। ਇਸ ਕਰਕੇ ਪਰਮਿੰਦਰ ਸਿੰਘ ਢੀਂਡਸਾ ਹੋਣਾ ਦੀ ਮੈਨੂੰ ਲੱਗਦਾ ਕਿ ਟਿਕਟ ਕੱਟੀ ਗਈ। ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਝਟਕਾ ਹੋ ਸਕਦਾ। ਹਾਂ, ਇਹ ਵੀ ਹੋ ਸਕਦਾ ਕਿ ਉਹ ਆਪ ਨਾਲ ਲੜਨ, ਉਹਨਾਂ ਨੂੰ ਵੀ ਇਹੀ ਲੱਗਦਾ।
ਉਹ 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 ਵੀ ਮੇਰਾ ਸਵਾਲ ਸੀ ਵੀ ਕੀ ਪਤਾ ਸਹਿਮਤੀ ਕੀ ਬ- ਬਣਾਈ ਗਈ ਹੋਵੇ ਦੋਵਾਂ ਨੂੰ ਬਿਠਾ ਕੇ ਵੀ ਇਹ ਐਤਕੀ ਤੁਸੀਂ ਅ, ਅਸੀਂ ਝੁੰਦਾ ਸਾਹਿਬ ਨੂੰ ਪ੍ਰੋਮਿਸ ਕਰ ਚੁੱਕੇ ਸੀ ਪਹਿਲੇ, ਤੇ ਅਗਲੀ ਵਾਰ ਸਤਾਈ ਦੇ ਵਿੱਚ ਜਿਹੜੀ ਵੀ ਅ, ਵਿਧਾਨ ਸਭਾ ਲ- ਸ- ਆਏਗੀ, ਚੋਣਾਂ ਆਉਣਗੀਆਂ, ਉਹ 'ਚ ਤੁਸੀਂ ਜਿਹੜੀ ਵੀ ਸਾਨੂੰ ਸੀਟ ਮੰਗੋਗੇ ਅਸੀਂ ਤੁਹਾਨੂੰ ਦੇ ਦਿਆਂਗੇ।
ਹਾਂ,
ਇਹ ਵੀ ਹੋਈ ਹੋਈ ਕੀਤਾ ਸਹਿਮਤੀ?
ਨਹੀਂ, ਇਹ ਤੇ ਨਹੀਂ, ਦੇਖੋ ਉਹ ਟਿਕਟ ਤੇ ਉਹਨਾਂ ਨੂੰ ਮਿਲ ਹੀ ਜਾਊਗੀ ਪਰਮਿੰਦਰ ਸਿੰਘ ਢੀਂਡਸਾ ਨੂੰ। ਉਹ ਤੇ ਉੱਤੇ ਹੋ ਗਿਆ ਕਿ ਉਹਨੇ ਸੰਗਰੂਰ ਤੋਂ ਲੜਨੀ, ਸ਼ਹਿਰ ਚੋਂ ਜਾਂ ਸੁਨਾਮ ਤੋਂ ਲੜਨੀ ਜਾਂ ਲਹਿਰੇ ਗਾਗੇ ਤੋਂ ਲੜਨੀ ਆ। ਹੋ ਸਕਦਾ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਜਾਂ ਸੁਖਦੇਵ ਸਿੰਘ ਢੀਂਡਸਾ ਦੇ ਮਨ 'ਚ ਇਹ ਵੀ ਖਿਆਲ ਹੋਵੇ ਕਿ ਅਕਾਲੀ ਦਲ ਦੇ ਹਾਲਾਤ ਵੀ ਮਾੜੇ ਨੇ, ਪੰਜਾਬ 'ਚ ਜਿਵੇਂ ਬੀਜੇਪੀ ਦੇ ਹਾਲਾਤ ਮਾੜੇ ਨੇ ਉਵੇਂ ਅਕਾਲੀ ਦਲ ਦੇ ਹਾਲਾਤ ਵੀ ਮਾੜੇ ਨੇ, ਕਿ ਆਪਾਂ ਜ਼ਰੂਰ ਹਾਰਨੀ ਆ ਇਲੈਕਸ਼ਨ, ਆਪਾਂ ਜਦੋਂ ਅਕਾਲੀ ਦਲ ਚੜ੍ਹਦੀ ਕਲਾ 'ਚ ਆ ਜਾਊਗਾ ਉਦੋਂ ਆਪਾਂ ਲੜ ਲਾਂਗੇ। ਕਿਉਂਕਿ ਅਕਾਲੀ ਦਲ ਦੇ ਬਹੁਤ ਸਾਰੇ ਲੀਡਰਾਂ ਨੂੰ ਹਜੇ ਵੀ ਆਪਣੇ ਆਪ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਹੈ ਕਿ ਅਸੀਂ ਜਿੱਤ ਸਕਦੇ ਹਾਂ ਜਾਂ ਸਾਡੀ ਪਾਰਟੀ ਜਿੱਤ ਸਕਦੀ ਹੈਗੀ ਆ। ਉਹ ਵਿਸ਼ਵਾਸ ਹੀ ਖਤਮ ਹੋ ਚੁੱਕਾ। ਅਕਾਲੀ ਦਲ ਨੂੰ ਜਿਹੜੀਆਂ ਨੀਤੀਆਂ ਤੇ ਕੰਮ ਕਰਨਾ ਚਾਹੀਦਾ ਉਹ ਹਾਲੇ ਵੀ ਨਹੀਂ ਕਰ ਰਹੇ ਹੈਗੇ, ਹਜੇ ਵੀ ਉਹ ਡਬਲ ਮਾਈਂਡਡ ਹੋਏ ਪਏ ਨੇ। ਇਲੈਕਸ਼ਨ ਕਲੀਅਰ ਕੱਟ ਹੈ ਕਿ ਤੁਹਾਡੀ ਸਾਹਮਣੇ ਮੰਜ਼ਿਲ ਕੀ ਹੈ, ਤੇਰਾਂ ਉਮੀਦਵਾਰ ਨੇ, ਪਾਰਲੀਮੈਂਟ ਹੈਗੇ, ਸਾਡੇ ਕਿੰਨੇ ਬੰਦੇ ਪਹੁੰਚਣੇ ਹੈਗੇ, ਤੇ ਤੁਸੀਂ ਹਾਲੇ ਵੀ ਇਹ ਸੋਚ ਕੇ ਬੈਠੇ ਹੋਗੇ ਨੇ। ਤੇ ਸ਼ਾਇਦ ਪਰਮਿੰਦਰ ਸਿੰਘ ਢੀਂਡਸਾ ਢੀਂਡਸਾ ਪਰਿਵਾਰ ਨੂੰ ਲੱਗਦਾ ਹੋਊਗਾ ਕਿ ਅਕਾਲੀ ਦਲ ਦੀ ਹਾਲੇ ਜਿਹੜੀ ਸਥਿਤੀ ਆ ਉਹ ਇੰਨੀ ਸਮੇਂ ਦੇ ਹਿਸਾਬ ਦੇ ਨਾਲ ਅਨੁਕੂਲ ਨਹੀਂ ਆ। ਉਹ ਸੋਚ ਕੇ ਹੋ ਸਕਦਾ ਕਿ ਉਹਨਾਂ ਨੇ ਖੁਦ ਹੀ ਕਹਿ ਦਿੱਤਾ ਹੋਵੇ, ਪਰ ਟਿਕਟ ਜੇ ਪਾਰਟੀ ਕਵੇ ਤੇ ਲੜਨੀ ਪੈਂਦੀ ਹੈਗੀ ਹੈ। ਪਾਰਟੀ ਦੇ ਵਿੱਚ ਆਪਣੀ ਮਜਬੂਰ ਆਪਣੀਆਂ ਮਨਮਰਜ਼ੀਆਂ ਤੇ ਚੱਲਦੀਆਂ ਨਹੀਂ ਹੈਗੀਆਂ, ਪਰ ਕਿਤੇ ਨਾ ਕਿਤੇ ਲੱਗਦਾ ਕਿ ਬਹੁਤ ਸਾਰੇ ਪਾਰਟੀ ਦੇ ਜਿਹੜੇ ਉੱਥੋਂ ਦੇ ਲੋਕਲ ਹਲਕਾ ਇੰਚਾਰਜ ਜਿਹੜੇ ਲੋਕ ਸਭਾ ਸੰਗਰੂਰ ਦੇ ਅਧੀਨ ਨੌ ਵਿਧਾਨ ਸਭਾ ਹਲਕਿਆਂ ਦੇ, ਉਹਨਾਂ ਦੇ ਸੱਤਾਂ ਦਾ ਤੇ ਸਾਫ਼ ਸੀ ਕਿ ਉਹ ਇਕਬਾਲ ਸਿੰਘ ਝੁੰਦਾ ਨੂੰ ਚਾਹੁੰਦੇ, ਔਰ ਇਕਬਾਲ ਸਿੰਘ ਝੁੰਦਾ ਕੰਮ ਵੀ ਕਰ ਰਹੇ ਨੇ। ਜਦੋਂ ਤੋਂ ਅਕਾਲੀ ਦਲ ਨੂੰ ਛੱਡਿਆ ਢੀਂਡਸਾ ਪਰਿਵਾਰ ਨੇ, ਉਦੋਂ ਦੀ ਉਹ ਜ਼ਿਲ੍ਹੇ ਦੀ ਵਾਗਡੋਰ ਇਹਨਾਂ ਇਕਬਾਲ ਸਿੰਘ ਝੁੰਦਾ ਕੋਲ, ਔਰ ਇਕਬਾਲ ਸਿੰਘ ਝੁੰਦਾ ਨੇ ਉਸ ਕਮੇਟੀ ਦੇ ਚੇਅਰਮੈਨ ਵੀ ਬਣਾਏ ਗਏ ਸੀ, ਜਿਸ ਨੂੰ ਉਹਨਾਂ ਨੇ ਰੂਪਰੇਖਾ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ ਜਾਂ ਅਕਾਲੀ ਦਲ ਨੂੰ ਕੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਤੇ ਇਸ ਕਰਕੇ ਉਹ ਐਮਐਲਏ ਵੀ ਰਹਿ ਚੁੱਕੇ ਨੇ ਔਰ ਇੱਕ ਬੜੇ ਸ਼ਰੀਫ ਜਿਹੇ ਪੋਲੀਟੀਸ਼ੀਅਨ ਨੇ, ਸਾਰਿਆਂ ਨੂੰ ਮਿਲਣ ਵਾਲੇ ਨੇ। ਹਾਲਾਂਕਿ ਢੀਂਡਸਾ ਪਰਿਵਾਰ ਵੀ ਮਿਲਣ ਵਾਲਾ, ਲੇਕਿਨ ਢੀਂਡਸਾ ਸਾਹਿਬ ਆਪ ਹੀ ਸਿਆਸਤ ਚੋਂ ਉਹਨਾਂ ਨੇ ਆਊਟ ਹੋਏ ਨੇ, ਉਹਨਾਂ ਉਹ ਖੁਦ ਹੀ ਹੋਏ ਨੇ। ਜਾਂ ਤੇ ਸੁਖਬੀਰ ਨੂੰ ਕਹਿ ਕੇ ਗਏ ਸੀ ਕਿ ਕਹਿੰਦੇ ਸੀਗੇ ਜਦ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹੂਗਾ ਅਸੀਂ ਨਹੀਂ ਆਂਦੇ, ਇਹ ਛੱਡ ਕੇ ਗਏ ਸੀ ਨਾ, ਚਾਹੇ ਇਹ ਸੀ, ਚਾਹੇ ਸੇਵਾ ਸਿੰਘ ਸੇਖਵਾਂ ਸਾਹਿਬ, ਚਾਹੇ ਬ੍ਰਹਮਪੁਰਾ ਸਾਹਿਬ ਸੀ, ਚਾਹੇ ਰਤਨ ਸਿੰਘ ਅਜਨਾਲਾ, ਹੌਲੀ ਹੌਲੀ ਸਾਰੇ ਆ ਗਏ। ਉਹ ਫਿਰ ਮੁੱਲ ਘਟ ਜਾਂਦਾ ਹੈਗਾ ਨਾ, ਕਦਰ ਘਟ ਜਾਂਦੀ। ਮੈਨੂੰ ਲੱਗਦਾ ਕਿ ਐਨ ਮੌਕੇ ਜਿਵੇਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਵੀਹ ਸੌ ਬਾਈ ਵਾਲੀ ਚੋਣ ਨਹੀਂ ਲੜਨੀ ਚਾਹੀਦੀ ਸੀ, ਕਿਉਂਕਿ ਜ਼ਿੰਦਗੀ ਦੇ ਉਸ ਮੋੜ ਦੇ ਵਿੱਚ ਆਏ ਜਿਹੜੀ ਉਹਨਾਂ ਨੂੰ ਨਹੀਂ ਲੜਨੀ ਚਾਹੀਦੀ। ਤੇ ਉਸ ਜ਼ਿੰਦਗੀ ਦੇ ਮੋੜ ਤੇ ਆ ਕੇ ਸੁਖਦੇਵ ਸਿੰਘ ਢੀਂਡਸਾ ਹੋਣਾ ਨੇ ਵੀ ਇਹ ਗਲਤੀ ਕੀਤੀ ਕਿ ਅਕਾਲੀ ਦਲ ਛੱਡ ਦਿੱਤਾ ਹੈਗਾ। ਜੇ ਛੱਡਿਆ ਹੀ ਤੇ ਫਿਰ ਛੱਡ ਕੇ ਜਾਂਦੇ, ਫਿਰ ਦੁਬਾਰਾ ਅਕਾਲੀ ਦਲ ਚ ਨਾ ਵਾਪਸ ਜਾਂਦੇ ਹੈਗੇ।